ਬਾਣੀ ਆ, ਉਹ ਦਸਮ ਦੀ ਬਾਣੀ ਸ਼ਾਸਤਰਧਾਰੀ ਬਣਾਉਂਦੀ ਆ।
ਪੰਜਾਬ ਨੂੰ ਬਦਨਾਮ ਕਰਨ 'ਚ ਲੱਗਿਆ ਹੈ। ਜੇ ਗੱਲ ਕਰੀਏ, ਹਮੇਸ਼ਾ ਅਸੀਂ ਟੈਲੀਵਿਜ਼ਨਾਂ ਤੇ ਆਹੀ ਦੇਖਦੇ ਹਾਂ ਖਬਰਾਂ ਪੰਜਾਬ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਨਾਲ ਪਹਿਲਾਂ ਵੀ ਜੁੜੇ ਸੀਗੇ, ਕਿਉਂਕਿ Jurrat channel team ਅੱਜ ਪਹੁੰਚੀ ਹੈ ਹਜੂਰ ਸਾਹਿਬ ਨਾਂਦੇੜ, ਜਿਹੜਾ ਤਖਤ ਹੈ ਸਿੱਖ ਕੌਮ ਦਾ, ਸਿੱਖ ਪੰਥ ਦਾ। ਪਰ ਗੱਲ ਕਰੀਏ, ਜੇ ਅਸੀਂ ਗੱਲ ਕਰੀਏ ਨਿਹੰਗ ਸਿੰਘ ਫੌਜਾਂ ਦੀ, ਬੁੱਢਾ ਦਲ ਦੇ, ਕਿਉਂਕਿ ਬੁੱਢਾ ਦਲ ਪੰਜਵਾਂ ਤਖਤ ਆਪ ਬੁੱਢਾ ਦਲ ਨੂੰ ਮੰਗਦਾ ਮੰਨਦਾ। ਉਹ ਪੰਜਵਾਂ ਤਖਤ ਜੇ ਗੱਲ ਕਰੀਏ, ਜਿਹੜੇ ਅ, ਅਸੀਂ ਦਮਦਮਾ ਸਾਹਿਬ ਨੂੰ ਤਖਤ ਮ- ਮੰਨਦੇ ਹਾਂ, ਉਹ ਗੁਰੂ ਦੀ ਕਾਸ਼ੀ ਉਹਨੂੰ ਮੰਨਦਾ। ਅੱਜ ਮੇਰਾ ਨਿਹੰਗ ਸਿੰਘ ਫੌਜਾਂ ਖੜੀਆਂ, ਹਜੂਰ ਸਾਹਿਬ ਅਸੀਂ ਆਏ ਹੋਏ ਹਾਂ, ਕੁਝ ਗੱਲਬਾਤ ਕਰਾਂਗੇ, ਵਿਚਾਰ ਕਰਾਂਗੇ। ਸ- ਸਾਡੇ ਨਾਲ ਭਾਈ ਸਾਹਿਬ ਖੜੇ ਆ, ਦਿਲਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਮੇਰਾ ਸਭ ਤੋਂ ਪਹਿਲਾਂ ਇੱਕ ਕੁਐਸਚਨ ਤੁਹਾਨੂੰ ਸਵਾਲ ਇਹ ਹੈ, ਇਸ ਤੇ ਲੋਕਾਂ ਦੀ ਟਿੱਪਣੀ ਵੀ ਹੋ ਸਕਦੀ ਆ, ਪਰ ਆਪਾਂ ਸੱਚ ਤੇ ਪਹਿਰਾ ਦੇਣਾ ਹੈ।
ਹਾਂਜੀ,
ਗੱਲ ਕੁਝ ਇਸ ਪ੍ਰਕਾਰ ਦੀ ਹੈ ਜੀ, ਆਪਾਂ ਖੜੇ ਆ ਨਾਂਦੇੜ ਸਾਹਿਬ, ਹਜੂਰ ਸਾਹਿਬ ਦੀ ਗੱਲ ਕਰੀਏ, ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ, ਜਿੱਥੇ ਆਪ ਗੁਰੂ ਸਾਹਿਬ ਜੋਤੀ ਸਮਾਏ ਸੀ, ਨਿਰੰਕਾਰ ਰੂਪ, ਔਰ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਗਏ ਸੀਗੇ। ਪਰ ਸਾਡੇ ਕਈ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਇੱਕ ਅ ਵਹਿਮ ਭਰਮ ਕਹਿ ਲਓ ਕਿ ਜੇ ਗੱਲ ਆਂਦੀ ਹੈ ਦਸਮ ਗ੍ਰੰਥ ਦੀ, ਦਸਮ ਗ੍ਰੰਥ ਨੂੰ ਲੋਕ ਨੈਗਲੈਕਟ ਕਰਦੇ ਆ, ਉਹਨੂੰ ਇਗਨੋਰ ਕਰਦੇ ਆ। ਇਹਦਾ ਕੀ ਕਾਰਨ ਹੈ? ਕਿਉਂ ਅਸਲੀਅਤ ਤੇ ਚਾਨਣਾ ਨਹੀਂ ਅਸੀਂ ਪਾ ਰਹੇ? ਇਹ ਸਾਡੀਆਂ ਕਮਜ਼ੋਰੀਆਂ, ਕਿੱਥੇ ਗਲਤੀ ਹੈ?
ਇਹ ਗਲਤੀ ਆਪਣੇ ਮੰਨਣ ਤੇ ਆ, ਕਿਉਂਕਿ ਮਹਾਰਾਜ ਦਾ ਹੁਕਮ ਤਾਂ ਇਹ ਆ ਕਿ ਸੰਤ ਤੇ ਸਿਪਾਹੀ, ਸੰਤ ਸਿਪਾਹੀ ਬਣ ਕੇ ਚੱਲਣਾ ਆਪਾਂ। ਸੋ ਜਿਹੜੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਇਹ ਆਪਾਂ ਨੂੰ ਭਗਤ ਬਣਾਉਂਦੇ ਆ, ਇਹ ਆਪਾਂ ਨੂੰ ਸੰਤ ਬਣਾਉਂਦੇ ਆ, ਨਾਮ ਜਪਾਉਂਦੇ ਆ, ਆਪਾਂ ਨੂੰ ਸਿੱਧੇ ਰਾਹ ਪਾਉਂਦੇ ਆ, ਦੁਨੀਆ ਦਾ ਗਿਆਨ ਦਿੰਦੇ ਆ, ਚਾਰੇ ਵੇਦਾਂ ਦਾ ਗਿਆਨ ਦਿੰਦੇ ਆ, ਚਾਰੇ ਯੁੱਗਾਂ ਦਾ ਗਿਆਨ ਦਿੰਦੇ ਆ। ਇਸੇ ਤਰ੍ਹਾਂ ਦਸਮ ਦੀ ਬਾਣੀ ਆ, ਉਹ ਦਸਮ ਦੀ ਬਾਣੀ ਸ਼ਾਸਤਰਧਾਰੀ ਬਣਾਉਂਦੀ ਆ। ਉਹਨੇ ਜੇ ਪੰਜ ਬਾਣੀਆਂ ਪੜ੍ਹੀਆਂ ਤਾਂ ਅਸੀਂ ਵੀ ਪੰਜ ਬਾਣੀਆਂ ਪੜ੍ਹਿਆ ਹੀ ਛਕਾਂਗੇ। ਸਾਨੂੰ ਮਹਾਰਾਜ ਪੰਜ ਪਿਆਰਿਆਂ ਵਿੱਚ ਹਾਜ਼ਰ ਨਾਜ਼ਰ ਮਿਲਦੇ ਆ, ਸ੍ਰੀ ਸਾਹਿਬ ਤੇ ਹਾਜ਼ਰ ਨਾਜ਼ਰ ਮਿਲਦੇ ਆ, ਖਾਲਸਾ ਰੂਪ ਦੇ ਵਿੱਚ ਹਾਜ਼ਰ ਨਾਜ਼ਰ ਮਿਲਦੇ ਆ। ਤੇ ਅਸੀਂ ਇਹਨਾਂ ਲੋਕਾਂ ਦੀਆਂ ਗੱਲਾਂ ਕਿਵੇਂ ਮੰਨ ਸਕਦੇ ਆ? ਜੀ ਸਾਨੂੰ ਮਾਹੀ ਤਾਂ ਮਹਾਰਾਜ ਦੀ ਮੰਨਣੀ ਆ। ਜੇ ਮਹਾਰਾਜ ਦੀ ਗੱਲ ਤੇ ਜਿਹੜਾ ਕੋਈ ਟਿੱਪਣੀ ਕਰਦਾ, ਦੇਗ ਛਕਦੇ ਆ, ਸ਼ਾਸਤਰ ਰੱਖਦੇ ਆ, ਦਸਮ ਦੀ ਬਾਣੀ ਪੜ੍ਹਦੇ ਆ, ਬਾਣਾ ਪਾਉਂਦੇ ਆ, ਇਹ ਤਾਂ ਅਸੀਂ ਮਹਾਰਾਜ ਦਾ ਹੁਕਮ ਮੰਨਦੇ ਆ, ਅਸੀਂ ਉਹਨਾਂ ਦਾ ਹੁਕਮ ਥੋੜੀ ਮੰਨਣਾ। ਇਹ ਕੰਮ ਕੀ ਆ? ਇਹ ਹੈਗਾ ਮਨਮੁਖ ਤੇ ਗੁਰਮੁਖ। ਜਿਹੜਾ ਮਨਮੁਖ ਆ, ਉਹਨੇ ਤਾਂ ਸਵਾਲ, ਉਹਨੂੰ ਕੀ ਪਤਾ ਵਾ ਕਿ ਦੋ ਬਾਣੀਆਂ ਨਾਲ ਅੰਮ੍ਰਿਤ ਛਕਾਉਂਦਾ ਕਿ ਪੰਜ, ਉਹਨੂੰ ਪਤਾ ਹੀ ਨਹੀਂ। ਤਾਂ ਮਨਮੁਖ ਆ, ਤਾਂ ਮਨ ਦੀ ਗੱਲ ਕਰਤੀ ਉਹਨੇ। ਕੋਈ ਗਿਆਨ ਵਾਲੀ ਗੱਲ ਹੈ ਇਹਦੇ ਵਿੱਚ? ਜਿਹੜੀ ਗਿਆਨ ਵਾਲੀ ਗੱਲ ਆ ਤਾਂ ਮਹਾਰਾਜ ਦਾ ਹੁਕਮ, ਜਿਹੜਾ ਹੁਣ ਮਹਾਰਾਜ ਨੇ ਹੁਕਮ ਦਿੱਤਾ ਹੋਊਗਾ ਸਾਨੂੰ, ਜੇ ਅਸੀਂ ਨਾ ਮੰਨੀਏ, ਨਾ ਕਮਾਈਏ, ਨਾ ਜਪੀਏ, ਉਹ ਚੀਜ਼ ਤੇ ਨਾ ਆਈਏ, ਫਿਰ ਅਸੀਂ ਗਲਤ ਆ।
ਕਿਉਂਕਿ ਮਹਾਰਾਜ ਨੇ ਬਾਣੀ 'ਚ ਕਿਹਾ, ਕਹਿੰਦੇ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੋਂ ਗਿਆਨੀ ਸਿਆਣਾ।
ਹੂੰ
ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਭਾਈ ਸਾਹਿਬ। ਅਹ ਮੇਰਾ ਸਵਾਲ ਹੈ, ਇਹ ਦਰਸ਼ਕਨ ਸਾਡੇ ਦਰਸ਼ਕ ਜਿਹੜੇ ਸਾਡੇ ਉਹ ਸੁਣਨਗੇ। ਮੈਨੂੰ ਇਹ ਦੱਸੋ ਕਿ ਸਾਨੂੰ ਬਾਣੀ ਨਾਲ ਕਿਉਂ ਜੁੜਨਾ ਚਾਹੀਦਾ, ਇਹਦਾ ਕੀ ਇੰਪੋਰਟੈਂਸ ਹੈ? ਜਿਹੜਾ ਬੰਦਾ ਬਾਣੀ ਨਹੀਂ ਪੜ੍ਹ ਰਿਹਾ, ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਇੱਕ ਸੋਚ ਬਣ ਚੁੱਕੀ ਹੈ ਕਿ ਚੰਗੇ ਕਰਮ ਕਰੋ, ਕਿਸੇ ਨੂੰ ਦੁਖੀ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਔਰ ਉਹ ਕਹਿੰਦੇ ਅਸੀਂ ਇਨਸਾਨੀਅਤ ਦੇ ਤੌਰ ਤੇ ਅਸੀਂ ਇਨਸਾਨ ਬਣੇ ਬਣ ਕੇ ਇਨਸਾਨੀਅਤ ਦਾ ਕੰਮ ਕਰ ਰਹੇ ਹਾਂ। ਸੋ ਧਰਮ ਨਿਰਪੱਖ ਹੋਣਾ ਕਿੰਨਾ ਕੁ ਜ਼ਰੂਰੀ ਹੈ ਜੀਵਨ 'ਚ?
ਜਿਹੜੇ ਤਾਂ ਦੁਨਿਆਵੀ ਲੋਕ ਨੇ, ਉਹ ਅਗਿਆਨੀ ਨੇ। ਕਿਉਂ ਅਗਿਆਨੀ ਨੇ? ਜਿਹੜੀ ਵੀ ਉਹ ਸਿੱਖਿਆ ਲੈਂਦੇ ਆ, ਉਹ ਕੈਨੇਡਾ 'ਚ ਜਾ ਕੇ, ਅਮਰੀਕਾ 'ਚ ਜਾ ਕੇ, ਬੜੀ ਬੜੀ ਲਾਇਬ੍ਰੇਰੀਆਂ 'ਚ ਜਾ ਕੇ, ਉਹ ਉਹਨਾਂ ਦੀ ਇੱਥੇ ਹੀ ਰਹਿ ਜਾਂਦੀ ਆ। ਉਹ ਬਹੁਤ ਕੁ ਪੜ੍ਹਦੇ ਆ, ਉਹ ਆਪਣੇ ਆਪ ਨੂੰ ਬਹੁਤ ਮਹਾਨ ਸਮਝਦੇ ਆ, ਦੁਨਿਆਵੀ ਨੇ, ਉਹਨਾਂ ਕੋਲ ਧਨ ਵੀ ਆ, ਸਾਰਾ ਕੁਝ ਆ, ਸਾਰੀ ਸੁੱਖ ਸਹੂਲਤ ਆ ਜਿਹੜੀ ਉਹਨਾਂ ਨੂੰ ਚਾਹੀਦੀ ਆ ਆਪਦੀ ਮਰਜ਼ੀ ਅਨੁਸਾਰ। ਤੇ ਜਿਹੜਾ ਬਾਣੀ ਪੜ੍ਹਨ ਦਾ ਫਲ ਹੁੰਦਾ ਵਾ, ਉਹ ਇਸ ਜਨਮ ਤੋਂ ਅੱਗੇ ਜਿਹੜਾ ਕੁਝ ਹੋਣਾ ਉਹਦੇ ਨਾਲ ਵਾ, ਉਹਦੇ ਵਾਸਤੇ ਆ। ਬਾਣੀ ਪੜ੍ਹਨ ਦੇ ਨਾਲ ਪਹਿਲਾਂ ਤਾਂ ਜਿਹੜਾ ਆਹ ਜਿਹੜਾ ਨਕਲੀ ਜੀਵਨ ਆ, ਜਿਹਨੇ ਨਾਸ ਹੋ ਜਾਣਾ ਆਪਣੇ ਨੇ, ਆਪਾਂ ਇੱਕ ਦਿਨ ਚਲੇ ਜਾਣਾ ਸਾਰਿਆਂ ਨੇ, ਉਹ ਜੀਵਨ ਨੂੰ ਸਫਲ ਕਰ ਦਿੰਦੀ ਆ। ਬਾਣੀ ਨਾਲ ਨੂੰ ਗਿਆਨ ਆ ਜਾਂਦਾ ਵੀ ਕਿਹੜੀ ਚੀਜ਼ ਗਲਤ ਆ, ਕਿਹੜੀ ਸਹੀ ਆ, ਕਿਉਂਕਿ ਉਹ ਪਰਖ ਹੋਈ ਆ, ਚਾਰ ਯੁੱਗਾਂ ਦੀ ਪਰਖ ਨਿਚੋੜ ਆ ਉਹਦੇ ਵਿੱਚ। ਅਸੀਂ ਗੁਰੂ ਗ੍ਰੰਥ ਸਾਹਿਬ ਦਸਮ ਦੀ ਬਾਣੀ ਨੂੰ ਕਿਵੇਂ ਅਸੀਂ ਨਿੰਦ ਸਕਦੇ ਆ? ਉਹ ਚ ਪਹਿਲਾਂ ਉਹਨੂੰ ਗੱਲਾਂ ਪੜ੍ਹੋ ਤਾਂ ਸਹੀ, ਬਾਣੀ ਪੜ੍ਹੋ ਤਾਂ ਸਹੀ, ਮਾਂ ਉਹਦੇ ਮੰਨੋ ਤਾਂ ਸਹੀ, ਉਹਨੂੰ ਕਮਾਉਣ ਦਾ ਯਤਨ ਤਾਂ ਕਰੋ। ਕਿੰਨਾ ਔਖਾ ਮਾਰਗ ਆ ਇਹ, ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਔਖਾ ਮਾਰਗ ਆ ਸਿੱਖੀ ਦਾ। ਜਿਹੜਾ ਬਾਣੀ ਪੜ੍ਹਨ ਦੇ ਫਲ ਨੇ, ਉਹ ਸਾਨੂੰ ਇੱਥੇ ਪ੍ਰਤੱਖ ਮਿਲਦੇ ਆ। ਉਹ ਕਿਵੇਂ ਮਿਲਦੇ ਆ? ਤੁਹਾਨੂੰ ਸੰਤਾਂ ਦੀ ਸੰਗਤ ਮਿਲਦੀ ਆ, ਬਾਣੀ ਪੜ੍ਹੋਗੇ ਜੇ ਸਤ ਸੰਗਤ ਮਿਲੂਗੀ, ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਹੋਣਗੇ, ਤੁਹਾਨੂੰ ਬਹੁਤ ਅਣਮੁੱਲੀਆਂ ਸ਼ਕਤੀਆਂ ਮਿਲਣਗੀਆਂ, ਤੁਸੀਂ ਹੋਰ ਬਹੁਤ ਕੀਮਤੀ ਜੀਵਨ, ਜੋ ਸਾਰੀ ਦੁਨੀਆ ਸਤਿਕਾਰ ਚਾਹੁੰਦੀ ਆ ਨਾ ਵੀ ਸਾਨੂੰ ਸਾਡਾ ਸਤਿਕਾਰ ਹੋਵੇ, ਬਸ ਇੱਕ ਬਾਣਾ ਧਾਰਨ ਕਰਨਾ, ਬਾਣੀ ਬਾਣੀ ਪੜ੍ਹਨ ਨਾਲ, ਮਹਾਰਾਜ ਦੇ ਨਾਲ ਜੁੜਨ ਨਾਲ ਸਤਿਕਾਰ ਤਾਂ ਪੈਰਾਂ 'ਚ ਰੁਲਦਾ ਫਿਰ।
ਭਾਈ ਤੁਸੀਂ ਗੱਲ ਕੀਤੀ ਹੈ ਅਣਮੁੱਲੀਆਂ ਸ਼- ਸ਼ਕਤੀਆਂ ਤੁਹਾਨੂੰ ਮਿਲਣਗੀਆਂ। ਤੁਹਾਡਾ ਕਹਿਣ ਦਾ ਭਾਵ ਹੈ ਸ਼ਹੀਦ ਸਿੰਘਾਂ ਦੇ ਪਹਿਰੇ, ਉਹ ਰੂਹਾਂ ਪਵਿੱਤਰ ਜਿਹੜੀਆਂ ਪੁਰਾਣੇ ਸਮੇਂ ਵਿੱਚ ਮਹਾਰਾਜ ਦੇ ਨਾਲ ਸੀਗੀਆਂ। ਇਹੋ ਜਿਹੇ ਲੋਕ ਵੀ ਬੈਠੇ ਆ ਜਿਹੜੇ ਅਗਿਆਨੀ, ਤੁਸੀਂ ਗੱਲ ਕੀਤੀ ਹੈ ਕਿ ਉਹ ਤਾਂ ਸ਼ਹੀਦਾਂ ਦੇ ਪਹਿਰਿਆਂ ਨੂੰ ਵੀ ਨਹੀਂ ਮੰਨਦੇ।
ਜਿਹਨੂੰ ਆਪਦਾ ਆਪਦੇ ਇਹ ਸਰੀਰ ਦਾ ਗਿਆਨ ਜਿਹੜਾ ਉਹਦੇ ਕੋਲ ਆ, ਉਹਦਾ ਦਿਮਾਗ ਉਹਦੇ ਕੋਲ ਆ, ਉਹਨੂੰ ਨਹੀਂ ਵਰਤਿਆ ਜਿਹੜੇ ਬੰਦੇ ਨੇ, ਉਹ ਇਹੋ ਜਿਹੀਆਂ ਸ਼ਕਤੀਆਂ ਉਹਨਾਂ ਨੂੰ ਕੀ ਪਤਾ ਚੱਲਣਾ ਇਹ ਗੱਲਾਂ ਬਾਰੇ ਕਿ ਕਿਹੜੀ ਫੌਜ ਆ, ਕਿਵੇਂ ਆਉਂਦੀ ਆ, ਕਦੋਂ ਕੀ ਕੰਮ ਕਰਦੀ, ਕਿੱਥੇ ਪਹਿਰੇ ਲੱਗਦੇ ਆ, ਕਿਉਂ ਲੱਗਦੇ ਆ। ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਚੱਲਣਾ। ਗੁਰਬਾਣੀ ਜਦੋਂ ਆਪਾਂ ਪੜ੍ਹਦੇ ਆ, ਗੁਰਬਾਣੀ ਵਿੱਚ ਸਾਰਾ ਕੁਝ ਉਹਨਾਂ ਨੇ ਮਹਾਰਾਜ ਨੇ ਕੱਲੀ ਕੱਲੀ ਗੱਲ, ਦੁਨੀਆ ਦੇ ਇੱਕ ਇੱਕ ਕਣ ਆ ਜਿਹੜਾ, ਉਹ ਸਾਰਾ ਇੱਕ ਇੱਕ ਕਣ ਮਹਾਰਾਜ ਨੇ ਬਾਣੀ ਦੇ ਵਿੱਚ ਦਰਜ ਕੀਤਾ ਹੋਇਆ, ਦਸਮ ਦੀ ਬਾਣੀ 'ਚ ਵੀ ਤੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੀ।
ਕਈ ਸਮਾਂ ਹੋ ਗਿਆ ਜੀ, ਜੇ ਗੱਲ ਕਰੀਏ ਲਗਭਗ ਗਿਆਰਾਂ ਬਾਰਾਂ ਮਹੀਨੇ ਹੋ ਗਏ ਸੀ ਪੰਜਾਬ ਤੇ ਆਉਨੇ ਆ। ਭਾਈ ਸਾਹਿਬ, ਮੋਹਾਲੀ ਦੇ ਵਿੱਚ ਇੱਕ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਔਰ ਉਸ ਮੋਰਚੇ ਦੇ ਲੱਗਣ ਤੋਂ ਪਹਿਲੇ ਕਿਸਾਨੀ ਮੋਰਚਾ ਵੀ ਲੱਗਿਆ ਦਿੱਲੀ ਦੇ ਵਿੱਚ। ਇੱਕ ਯੋਧਾ ਉੱਠਿਆ ਸੀਗਾ, ਮੈਂ ਗੱਲ ਕਰਾਂ ਦੀਪ ਸਿੱਧੂ, ਜਿਨੇ ਲੋਕਾਂ ਦੇ ਅੱਖਾਂ ਤੋਂ ਇੱਕ ਕਹਿ ਲਓ ਰੌਸ਼ਨੀ ਉਹਨਾਂ ਨੂੰ ਦਿੱਤੀ ਕਿ ਜੋ ਸਰਕਾਰਾਂ ਤੁਹਾਡਾ ਕਰਨ ਜਾ ਰਹੀਆਂ ਉਹ ਤੇ ਚਾਨਣਾ ਪਾਇਆ ਉਹਨਾਂ ਨੇ ਕਿ ਤੁਹਾਡਾ ਕੀ ਗਲਤ ਵਤੀਰਾ ਹੋਣ ਹੋਣ ਵਾਲਾ ਸਰਕਾਰ ਵੱਲੋਂ। ਐਮਐਸਪੀ ਦਾ ਰੌਲਾ ਪਿਆ, ਕਿਸਾਨ ਇੱਕ ਸਾਲ ਦਿੱਲੀ ਦੀ ਸਰਹੱਦਾਂ ਤੇ ਬੈਠੇ ਰਹੇ ਆਪਣਾ ਹੱਕ ਮੰਗਣ ਲਈ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ, ਜਦੋਂ ਇਹੋ ਜਿਹੇ ਯੋਧੇ ਉੱਠਦੇ ਆ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਮਾਰ ਦਿੱਤੇ ਜਾਂਦੇ ਆ। ਦੀਪ ਸਿੱਧੂ ਵੀ ਉਹਨਾਂ ਵਿੱਚੋਂ ਇੱਕ ਸੀ, ਇੱਕ ਇਹੋ ਜਿਹੀ ਸ਼ਖਸੀਅਤ, ਕਿੰਨਾ ਪਿਆਰ ਲੋਕਾਂ ਵੱਲੋਂ ਮਿਲਿਆ, ਯੂਥ ਵੱਲੋਂ ਮਿਲਿਆ। ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਦੇਖਦੇ ਹੋ ਦੀਪ ਸਿੱਧੂ ਦੀ ਸ਼ਖਸੀਅਤ ਨੂੰ?
ਦੀਪ ਸਿੱਧੂ ਸਭ ਤੋਂ ਅੱਜ ਜੋ ਪਿਛਲਾ ਸਮਾਂ ਨਿਕਲ ਚੁੱਕਿਆ ਉਹਦੇ ਵਿੱਚੋਂ ਮੈਨੂੰ ਤਾਂ ਦੇਖਣ ਸਾਹਿਬ ਪਹਿਲੇ ਨੰਬਰ ਤੇ ਲੱਗਿਆ, ਕਿਉਂਕਿ ਸੱਚਾ ਇਨਸਾਨ ਜਦੋਂ ਆਪਾਂ ਦੇਖਦੇ ਹਾਂ, ਸੁਣੇ ਤਾਂ ਹੈਗੇ ਆ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਉਹਨਾਂ ਦਾ ਪ੍ਰਚਾਰ ਸੁਣ ਕੇ, ਉਹਨਾਂ ਦੀਆਂ ਸਪੀਚਾਂ ਸੁਣ ਕੇ ਅਸੀਂ ਜੁੜੇ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਮਹਾਰਾਜ ਨੇ ਦਾੜਾ ਵੀ ਨਹੀਂ ਪ੍ਰਕਾਸ਼ ਕੀਤਾ ਸੀ, ਉਦੋਂ ਜੁੜ ਗਏ ਸੀ, ਉਦੋਂ ਦਮਾਲਾ ਸਜਾਉਣ ਲੱਗ ਗਏ ਸੀ ਮਹਾਰਾਜ ਦੀ ਕਿਰਪਾ ਨਾਲ। ਤੇ ਫੇਰ ਚਲੋ ਕਲਯੁਗ ਨੇ ਆਪਣਾ ਭਾਣਾ ਵਰਤਾਇਆ ਤੇ ਹੋਰ ਬਹੁਤ ਗੱਲਾਂ ਹੋਈਆਂ। ਉਵੇਂ ਹੀ ਮੈਂ ਨੌਜਵਾਨਾਂ ਨੂੰ, ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੀ ਜਿੰਦ ਜਾਨ ਹੋ, ਤੁਸੀਂ ਸਾਡਾ ਉਹ ਬੂਟਾ ਹੋ ਜਿਹਨੇ ਬਹੁਤ ਫਲ ਦੇਣਾ ਵਾ। ਤੁਸੀਂ ਖੁਸਰੇ ਨਾ ਬਣੋ, ਤੁਸੀਂ ਯੋਧੇ ਬਣ ਕੇ ਉਤਰੋ, ਦਾੜੀਆਂ ਨਾ ਕਟਾਓ, ਦਾੜਾ ਕਤਲ ਨਹੀਂ ਕਰਾਉਣਾ, ਮੁੰਦਰਾਂ ਨਾ ਪਾਓ, ਕੁੜੀਆਂ ਦੇ ਮਗਰ ਨਾ ਫਿਰੋ, ਆਪਦੇ ਰੋਮ ਨਾ ਕਟਾਓ, ਟੈਟੂਆਂ ਮਗਰ ਹੀ ਨਾ ਲੱਗੇ ਰਹੋ, ਬਹੁਤ ਐਸ਼ ਬਸਤੀ ਦੇ ਵਿੱਚ ਹੀ ਨਾ ਲੱਗੇ ਰਹੋ, ਘੁੰਮਣ ਫਿਰਨ 'ਚ ਹੀ ਨਾ ਲੱਗੇ ਰਹੋ, ਮਹਾਰਾਜ ਦੇ ਲੜ ਲੱਗੋ, ਗੁਰਬਾਣੀ ਪੜੋ।
ਸਤਿ ਸ੍ਰੀ ਅਕਾਲ।
ਤੁਹਾਡਾ ਹੀ ਤੁਹਾਡੇ ਜੇ ਜਿੰਨੇ ਨੌਜਵਾਨ ਆਪਣੇ ਯੋਧੇ ਨੇ ਨਾ, ਉਹਨੇ ਕਿਸੇ ਕੰਟਰੀ ਦੇ ਵਿੱਚ ਨਹੀਂ ਹੈਗੇ। ਆਪਣੇ ਪੰਜਾਬ 'ਚ ਜਿਹਨੂੰ ਕਹਿੰਦੇ ਆ ਨਾ ਨਸ਼ਿਆਂ ਨਾਲ ਇਹ ਮੁੱਕਿਆ ਹੋਇਆ, ਕੁਝ ਨਹੀਂ ਮੁੱਕਿਆ ਹੋਇਆ। ਮਹਾਰਾਜ ਦੀ ਏਡੀ ਤਕੜੀ ਸ਼ਕਤੀ ਹੈ ਨਾ, ਇਹ ਜੇ ਇੱਕ ਵਾਰ ਤਿਆਰੀ ਕਰਨ, ਕਿਉਂਕਿ ਮਹਾਰਾਜ ਦਾ ਹੁਕਮ ਆ ਵੀ ਇੱਕ ਕਦਮ ਜੇ ਚੱਲੇਗਾ ਨਾ ਫਿਰ ਮੈਂ ਸੌ ਪੈਂਡੇ ਵੀ ਚੱਲ ਕੇ ਆ ਜਾਊਂਗਾ। ਹੁਣ ਇੱਕ ਕਦਮ ਇਹ ਚੱਲਦੇ ਨਹੀਂ ਹੈਗੇ, ਇਹ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਨਹੀਂ ਹੈਗੇ। ਹਾਂ ਜਾਂਦੇ ਆ, ਆਪਣੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਆ, ਕਰਦੇ ਆ, ਸੇਵਾ ਕਰਦੇ ਆ। ਆਪਣੇ ਜਦੋਂ ਜੂਨ ਦੇ ਵਿੱਚ ਛਬੀਲ ਦਾ ਲੰਗਰ ਲੱਗਦਾ ਉਦੋਂ ਵੀ ਚਲੋ ਸੇਵਾ ਕਰਦੇ ਆ ਨੌਜਵਾਨ, ਵਧੀਆ ਉੱਚੇ ਸੁੱਚੇ ਗਾਣੇ ਸੁਣਦੇ ਆ, ਉਹ ਵੀ ਸਹੀ ਆ। ਤੇ ਗਲਤ ਮਾੜੀਆਂ ਚੀਜ਼ਾਂ ਨੂੰ ਖਤਮ ਕਰ ਦਿਓ, ਆਪਣੇ ਅੰਦਰੋਂ ਵੀ ਕਰ ਦਿਓ, ਬਾਹਰੋਂ ਵੀ ਕਰ ਦਿਓ, ਆਪਣੇ ਪਰਿਵਾਰ ਚੋਂ ਕਰ ਦਿਓ। ਸਭ ਤੋਂ ਪਹਿਲਾਂ ਸਟਾਰਟਿੰਗ ਕਰੋ, ਆਪਣੇ ਬੱਚਿਆਂ ਨੂੰ ਲਾਓ। ਬੱਚਿਆਂ ਨੂੰ ਜੇ ਲਾਓਗੇ ਤੁਸੀਂ ਐਟੋਮੈਟਿਕ ਹੀ ਜੁੜ ਜਾਣਾ। ਉਹਨਾਂ ਨੂੰ ਲੈਣ ਜਾਓਗੇ, ਛੱਡਣ ਜਾਓਗੇ, ਉਹਨਾਂ ਦਾ ਧਿਆਨ ਰੱਖੋਗੇ ਉਹ ਕੀ ਮੰਗਦੇ ਆ, ਕੀ ਪੜ੍ਹਨ ਨੂੰ ਕਹਿੰਦੇ ਆ, ਕੀ ਬੋਲਦੇ ਆ, ਕੀ ਉਹ ਕੀਰਤਨ ਸਿੱਖ ਕੇ ਆਉਂਦੇ ਆ। ਉੱਥੇ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰੋ, ਬਾਣੀ ਪੜ੍ਹੋ। ਸਵੇਰ ਸ਼ਾਮ ਤੁਹਾਡੇ ਘਰ ਦੇ ਕੋਲ ਗੁਰਦੁਆਰਾ ਸਾਹਿਬ ਆ ਸਾਰਿਆਂ ਦੇ। ਪੰਜਾਬ ਦੇ ਵਿੱਚ ਗੁਰਦੁਆਰੇ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਦੋ ਦੋ, ਮਹਾਰਾਜ ਦੀ ਬਹੁਤ ਕਿਰਪਾ ਵਾ। ਕੋਈ ਵਿਤਕਰਾ ਨਾ ਸਮਝੋ, ਸਾਰੇ ਇੱਕ ਨੇ। ਰਵਿਦਾਸ ਮਹਾਰਾਜ ਦੀ ਬਾਣੀ ਵੀ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਉਹਨਾਂ ਨੂੰ ਵੀ ਕੋਈ ਬਾਹਲਾ ਤੁਸੀਂ ਥੱਲੇ ਨਾ ਇੰਨਾ ਸੋਚੋ ਕੁਝ ਵੀ ਗਲਤ, ਉਧਰ ਮੱਥਾ ਟੇਕਣ ਨਹੀਂ ਆਉਣਾ, ਉਧਰ ਵੀ ਜਾਓ, ਜਿੰਨੇ ਗੁਰਦੁਆਰਾ ਸਾਹਿਬ ਨੇ ਸਾਰਿਆਂ 'ਚ ਜਾ ਕੇ ਆਓ ਪਿੰਡ 'ਚ।
ਅੱਛਾ, ਮੈਂ ਤੁਹਾਡੀ ਗੱਲ ਕੱਟੂੰਗਾ। ਤੁਸੀਂ ਗੱਲ ਕੀਤੀ ਗੁਰਦੁਆਰੇ ਜਾਓ, ਆਪਣੇ ਬੱਚਿਆਂ ਨੂੰ ਚੰਗੇ ਲੜ ਲਾਓ, ਫਿਰ ਤੁਹਾਨੂੰ ਕੀ ਲੱਗਦਾ ਕਿ ਅੱਜ ਅਸੀਂ ਹਜ਼ੂਰ ਸਾਹਿਬ ਧਰਤੀ ਤੇ ਖੜੇ ਹਾਂ, ਇੱਕ ਬਹੁਤ ਕੌੜਾ ਸਵਾਲ ਹੈ, ਹਜੂਰ ਸਾਹਿਬ ਆਪਾਂ ਦੇਖਦੇ ਹਾਂ ਜਿਹੜੀ ਲੋਕਲ ਸੰਗਤ ਹੈ, ਜਿਹੜੇ ਇੱਥੇ ਦੇ ਜੰਮਪਲ ਹੈ, ਜਿਹੜੇ ਭੁਝੰਗੀ ਸਿੰਘ ਹੈ ਜਾਂ ਜਿਹੜੇ ਇੱਥੇ ਲੋਕਲ ਪੋਪੂਲੇਸ਼ਨ ਹੈ ਸਿੱਖਾਂ ਦੀ, ਸਾਨੂੰ ਬਹੁਤ ਘੱਟ ਦੇਖਣ ਨੂੰ ਆਉਂਦਾ ਕਿ ਇੱਥੇ ਜਿਹੜੀ ਲੋਕਲ ਪੋਪੂਲੇਸ਼ਨ ਉਹ ਬਹੁਤ, ਮੈਂ ਕਹਿੰਦਾ ਨਾ ਦੇ ਬਰਾਬਰ ਹੋਣਗੇ ਜਿਹੜੇ ਸਾਨੂੰ ਪਤਿਤ ਮਿਲਣਗੇ।
ਹੂੰ
ਸ਼ਸਤਰਧਾਰੀ ਤਿੰਨ ਫੁੱਟੇ ਸ੍ਰੀ ਸਾਹਿਬ ਉਹਨਾਂ ਦੇ ਗਾਤਰੇ 'ਚ ਹੁੰਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮੈਨੂੰ ਇੱਕ ਗੱਲ ਯਾਦ ਆ ਗਈ, ਉਹ ਕਹਿੰਦੇ ਸੀਗੇ, ਖਾਲਸਾ ਵਹੀਰ ਚ ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਜਦੋਂ ਤੁਹਾਡੇ ਗਾਤਰੇ ਤਿੰਨ ਫੁੱਟੀ ਸ੍ਰੀ ਸਾਹਿਬ ਆ ਜਾਏ ਨਾ, ਤੇ ਤੁਹਾਡੀ ਅੱਧੀ ਜੰਗ ਵੈਸੇ ਹੀ ਟਲ ਜਾਂਦੀ ਹੈ, ਕਿਉਂਕਿ ਸ਼ਸਤਰ ਜਦੋਂ ਸਾਡੇ ਗਾਤਰੇ 'ਚ ਹੋਏ, ਸੋ ਮਹਾਰਾਜ ਸਾਨੂੰ ਸ਼ਸਤਰ ਬਖਸ਼ੇ ਆ। ਮੇਰਾ ਸਵਾਲ ਹੈ ਜੀ, ਦੋ ਹਜ਼ਾਰ ਗਿਆਰਾਂ ਤੋਂ ਐਸਜੀਪੀਸੀ ਇਲੈਕਸ਼ਨ ਨਹੀਂ ਹੋਏ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਕਿ ਸਾਡਾ ਗੁਰਮਤਿ ਦਾ ਪ੍ਰਚਾਰ ਕਿਤੋਂ ਘੱਟ ਰਹਿ ਗਿਆ ਪੰਜਾਬ ਦੇ ਗੁਰਦੁਆਰਿਆਂ ਵਿੱਚ? ਜਿੰਨਾ ਕੁ ਐਸਜੀਪੀਸੀ ਕੋਲ ਮੈਨੇਜਮੈਂਟ ਸੀਗੀ, ਜਾਂ ਉਹ ਕਰ ਨਹੀਂ ਪਏ ਜਾਂ ਉਹ ਕਰਨਾ ਨਹੀਂ ਚਾਹੁੰਦੇ ਸੀਗੇ, ਨੀਅਤ ਨਹੀਂ ਆ, ਜਥੇਦਾਰ ਸਾਡੇ ਲਿਫਾਫਿਆਂ ਚੋਂ ਨਿਕਲਦੇ, ਲੋਕਾਂ ਦਾ ਕਹਿਣਾ ਹੈ ਬਾਦਲਾਂ ਲਿਫਾਫੇ ਚੋਂ, ਕਿੱਥੇ ਕਮੀ ਰਹਿ ਗਈ?
ਇਹ ਕਮੀ ਸਾਡੇ 'ਚ ਹੀ ਆਈ। ਕਿਉਂ ਉਹਨਾਂ ਨੂੰ ਮਾੜਾ ਕਹਿਣਾ? ਕਿਉਂਕਿ ਜਦੋਂ ਤੁਸੀਂ ਮੈਦਾਨ ਖਾਲੀ ਛੱਡੋਗੇ, ਕੋਈ ਵੀ ਕਬਜ਼ਾ ਕਰੂਗਾ। ਪਹਿਲਾਂ ਵੀ ਮਸੰਦਾਂ ਨੇ ਕੀਤਾ ਹੀ ਸੀਗਾ, ਮਸਾਂ ਛਡਾਇਆ ਉਹਨਾਂ ਤੋਂ ਗੁਰਦੁਆਰਾ ਸਾਹਿਬ। ਜੇ ਤੁਸੀਂ ਧਿਆਨ ਨਹੀਂ ਦਿਓਗੇ, ਮਾੜੀਆਂ ਗੱਲਾਂ ਹੋਣਗੀਆਂ, ਜਿਹੜੇ ਤੁਹਾਨੂੰ ਕੌੜੀਆਂ ਲੱਗਣਗੀਆਂ ਵੀ ਆਏਂ ਵੋਟਾਂ ਨਹੀਂ ਪਈਆਂ, ਉਹ ਗਲਤ ਆ, ਉਹ ਪੈਸੇ ਖਾਂਦਾ ਵਾ, ਉਹ ਫਲਾਨਾ ਕਰਦਾ, ਉਹ ਐਂ ਕਰਦਾ। ਤੁਸੀਂ ਤਿਆਰ ਹੋਵੋ, ਤੁਸੀਂ ਉਹਨਾਂ ਨਾਲ ਅੱਖਾਂ 'ਚ ਅੱਖਾਂ ਪਾਉਣ ਜੋਗੇ ਤਾਂ ਹੋ ਜਾਓ ਪਹਿਲਾਂ। ਉਹਨਾਂ ਮੂਹਰੇ ਖੜੋ ਐਂ ਜਾ ਕੇ ਕਿ ਆ ਜਾਓ, ਉਹਨਾਂ ਨਾਲ ਗੱਲ ਕਰੋ ਮੈਦਾਨ 'ਚ ਜਾ ਕੇ, ਫਿਰ ਸਵਾਦ ਆਉਂਦਾ ਵਾ। ਐਂ ਆਪਾਂ ਇੱਕ ਦੂਜੇ ਨੂੰ ਮਾੜਾ ਨਹੀਂ ਕਹਿਣਾ, ਕਿਉਂਕਿ ਸੰਤ ਭਿੰਡਰਾਂ ਵਾਲਿਆਂ ਨਾਲ ਵੀ ਤਾਂ ਉਦੋਂ ਇਹਨਾਂ ਨੇ ਗਦਾਰੀ ਕੀਤੀ ਆ। ਜਿਹੜੇ ਇੰਨੇ ਸਮੇਂ ਦੇ ਗਦਾਰ ਨੇ, ਮੈਂ ਤਾਂ ਉਹਨਾਂ ਨੂੰ ਬੰਦਾ ਹੀ ਨਹੀਂ ਮੰਨਦਾ ਹੈਗਾ। ਜਿਹੜੇ ਅੱਜ ਰਾਜ ਵੀ ਕਰਦੇ ਹੋਣਗੇ ਭਾਵੇਂ ਉਹਨਾਂ ਚੋਂ ਜਿਹੜੇ ਵੀ ਨੇ, ਉਹ ਤਾਂ ਬੇਕਾਰ ਬੰਦੇ ਨੇ, ਉਹ ਤਾਂ ਮਰੇ ਹੋਏ ਨੇ ਮੇਰੇ ਲਈ ਤਾਂ। ਜਿਹੜਾ ਜ਼ਮੀਰ ਹੀ ਮਾਰ ਗਿਆ, ਸੰਤ ਭਿੰਡਰਾਂ ਵਾਲਿਆਂ ਨੇ ਕੀ ਕਿਹਾ ਸੀਗਾ ਕਿ ਸਰੀਰ ਦਾ ਮਰਨਾ
ਠੀਕ ਹੈ, ਮਰਨਾ ਮੌਤ ਨਹੀਂ ਹੁੰਦੀ ਜ਼ਮੀਰ, ਕਿਉਂਕਿ ਦੇਖੋ ਸੁਖਮਨੀ ਸਾਹਿਬ ਦੀ ਬਾਣੀ ਲਿਖਿਆ, ਬ੍ਰਹਮ ਗਿਆਨੀ ਸਦ ਜੀਵਾ ਨਹੀਂ ਮਰਤਾ। ਉਹ ਪੂਰਨ ਬ੍ਰਹਮ ਗਿਆਨੀ ਸੀ, ਉਹ ਇਹੋ ਜਿਹਾ ਅਵਤਾਰ ਸੀ ਮਹਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਭੇਜਿਆ ਸੀ, ਕਿਉਂਕਿ ਇਹ ਦਸਮ ਦੀ ਬਾਣੀ 'ਚ ਦਰਜ ਆ ਜੋ ਉਹ ਚੀਜ਼ ਵਾਪਰੀ ਚੁਰਾਸੀ 'ਚ ਦਰਬਾਰ ਸਾਹਿਬ ਅਟੈਕ ਹੋਇਆ, ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਗਏ ਦਿੱਲੀ ਦੇ ਵਿੱਚ। ਸੋ ਕਿਤੇ ਨਾ ਕਿਤੇ ਹੱਦ ਤੱਕ ਸਾਰੀ ਗੱਲਾਂ ਭਾਈ ਸਾਹਿਬ ਸੱਚੀਆਂ ਦੱਸ ਰਹੇ ਆ। ਅ ਭਾਈ ਸਾਹਿਬ, ਪਿਛਲੇ ਸਮੇਂ ਦੇ ਦੌਰਾਨ ਹਫਤਾ ਦਸ ਦਿਨ ਪਹਿਲਾਂ ਦੀ ਗੱਲ ਹੈ, ਰੋਪੜ ਇੱਕ ਮੋਰਚਾ ਲੱਗਿਆ ਜੀ ਖਾਲਸੇ ਰਾਜ ਦੇ ਸਮੇਂ ਦਾ, ਕਿਉਂਕਿ ਦੱਸਿਆ ਜਾ ਰਿਹਾ ਉੱਥੇ ਸੱਤ ਅੱਠ ਏਕੜ ਜ਼ਮੀਨ ਖਾਲਸੇ ਰਾਜ ਦੇ ਸਮੇਂ ਦੀ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਲਾਰਡ ਵੈਟਕਨ ਦੇ ਵਿੱਚ ਇੱਕ ਸੰਧੀ ਹੋਈ ਸੀ ਕਿ ਅੰਗਰੇਜ਼ ਡਰਦੇ ਸੀ ਖਾਲਸੇ ਨਾਲ ਜੰਗ ਲੜਨ ਤੋਂ, ਔਰ ਇਹਨਾਂ ਦੇ ਸੰਧੀ ਸੀ ਕਿ ਸਤਲੁਜ ਪਾਰ ਤੁਸੀਂ ਰਾਜ ਕਰੋਗੇ, ਦੂਜੇ ਕੰਢੇ ਅਸੀਂ ਹੋਵਾਂਗੇ। ਸੋ ਇੱਕ ਸਾਡਾ ਯੋਧਾ ਜਰਨੈਲ ਜਿਹੜਾ ਹਰੀ ਸਿੰਘ ਨਲੂਏ ਦੀ ਗੱਲ ਕਰੀਏ, ਅੱਜ ਉਹ ਯੋਧੇ ਕਿੱਥੇ ਰਹਿ ਗਏ?
ਯੋਧੇ ਅੱਜ ਵੀ ਬਹੁਤ ਨੇ, ਪਰ ਯੋਧੇ ਵੀ ਥੋੜਾ ਠੰਡੇ ਨੇ। ਮਹਾਰਾਜ ਦੇ ਕਹਿਣ ਵਾਂਗੂ, ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਂਗੂ ਕਹਿੰਦੇ ਵੀ ਸ਼ਾਂਤ ਵੀ ਹੋਣਾ ਵਾ, ਤਿਆਰ ਬਰ ਤਿਆਰ ਵੀ ਰਹਿਣਾ। ਇਹ ਸ਼ਾਂਤ ਹੋ ਗਏ, ਤਿਆਰ ਬਰ ਤਿਆਰ ਹੈਗੇ ਨੇ, ਨਿਕਲਣਗੇ ਬਾਹਰ ਇੱਕ ਦਿਨ, ਕੋਈ ਮਹਾਰਾਜ ਸਮਾਂ ਬਣਾਉਣਗੇ, ਸਾਰੇ ਸਿੰਘ ਆਪਣੇ ਬਾਹਰ ਆਉਣਗੇ, ਪੂਰਾ ਆਪਣਾ ਰਾਜ ਕਾਇਮ ਕਰਨਗੇ, ਸਾਰਾ ਕੁਝ ਕਰਨਗੇ ਜ਼ਰੂਰ, ਇਹੋ ਜਿਹੀ ਗੱਲ ਨਹੀਂ ਕਿ ਨਹੀਂ ਹੋਊਗਾ, ਪਰ ਉਹ ਸਾਨੂੰ ਪਹਿਲਾਂ ਅੱਜ ਤੋਂ ਤਿਆਰ ਹੋਣਾ ਪੈਣਾ। ਜੇ ਸੌ ਸਾਲ ਬਾਅਦ ਇਹੋ ਜਿਹਾ ਕੁਝ ਹੋਇਆ, ਦੋ ਸੌ ਸਾਲ ਪਹਿਲਾਂ ਬਾਅਦ ਚ ਹੋਇਆ, ਤਾਂ ਉਹਨੂੰ ਤਿਆਰੀ ਤਾਂ ਅੱਜ ਤੋਂ ਚੱਲਣੀ ਪੈਣੀ ਹੈ ਨਾ ਕਰਕੇ। ਆਪਦੇ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜੋ, ਗੋਰਿਆਂ ਦੇ ਕਲਚਰ ਨਾਲ ਨਾ ਜੋੜੋ, ਨਸ਼ਿਆਂ ਦੇ ਨਾਲ ਨਾ ਜੋੜੋ। ਜੇ ਜੁੜਨਾ ਕਿ ਚੰਗੀ ਚੀਜ਼ ਦੇ ਨਾਲ ਜੁੜੋ, ਚੰਗੇ ਮਹਾਂਪੁਰਸ਼ ਨਾਲ ਮਿਲੋ, ਜੁੜੋ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਹੜਾ ਰਾਮ ਆ, ਅਕਾਲ ਪੁਰਖ ਵਾਹਿਗੁਰੂ ਆ, ਅੱਲਾ ਵਾ, ਗੋਡ ਆ, ਪਰਮੇਸ਼ਵਰ ਆ, ਸਾਰੇ ਇੱਕੋ ਹੀ ਨੇ, ਇੱਕ ਦਾ ਹੀ ਨਾਮ ਆ, ਉਹ ਦੋ ਨਹੀਂ ਹੋ ਸਕਦੇ। ਧਰਮ ਵੀ ਉਹ ਨਹੀਂ ਬਣਾਏ ਨੇ, ਇਹ ਇਨਸਾਨ ਵੀ ਉਹ ਨਹੀਂ ਬਣਾਏ ਨੇ। ਜਾਤਾਂ ਪਾਤਾਂ ਤਾਂ ਅਸੀਂ ਆਪ ਬਣਾ ਲਈਆਂ, ਜਾਤਾਂ ਪਾਤਾਂ ਜਦੋਂ ਨਿਕਲਣਾ, ਖਤਮ ਕਰਨਾ। ਸੋ ਮਹਾਰਾਜ ਦੇ ਲੜ ਲਾ ਕੇ ਰਹਿਣਾ ਚਾਹੀਦਾ ਵਾ। ਜਿਸ ਤਰ੍ਹਾਂ ਪੁਰਾਤਨ ਸਿੰਘਾਂ ਨੇ ਆਪਣਾ ਜੀਵਨ ਬਤੀਤ ਕੀਤਾ, ਉਹਨਾਂ ਦਾ ਇੱਕ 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 ਸਿੰਘ ਦਾ ਇੱਕ ਵਾਰ ਸਾਖੀ ਪੜ੍ਹ ਲਓ, ਛੋਟੀ ਛੋਟੀ ਸਾਖੀਆਂ ਨੇ ਦੋ ਦੋ ਚਾਰ ਚਾਰ ਮਿੰਟ ਦੀਆਂ, ਬਸ ਉਹਨਾਂ ਨੂੰ ਪੜ੍ਹ ਕੇ ਹੀ ਤੁਹਾਡਾ ਜੀਵਨ ਦੇ ਵਿੱਚ ਬਦਲਾਅ ਆ ਜਾਣਾ। ਮਨ ਆਪਣਾ ਨੀਵਾਂ ਰੱਖੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਕਰਕੇ ਆਪਣੇ ਵਿੱਚ ਸ਼ੁਭ ਗੁਣ ਭਰੋ, ਮਹਾਰਾਜ ਦੇ ਹੁਕਮ ਦੇ ਵਿੱਚ ਚੱਲੋ।
ਬਹੁਤ ਵਧੀਆ। ਸੋ ਇਹ ਸਨ ਸਾਡੇ ਨਾਲ ਦਿਲਪ੍ਰੀਤ ਸਿੰਘ ਜੀ, ਜਿਹੜੀ ਅਹ, ਜਿਨ੍ਹਾਂ ਨੇ ਗੱਲਾਂ ਕੀਤੀਆਂ, ਵਿਚਾਰ ਸਾਂਝੇ ਕੀਤੇ ਅਸੀਂ ਕੁਝ ਮੁੱਦਿਆਂ ਤੇ, ਅਹ, ਜਿਹੜਾ ਅੱਜ ਦਾ ਯੂਥ ਸਾਡਾ ਨਸ਼ਿਆਂ ਦਲਦਲ 'ਚ ਫਸਿਆ। ਭਾਈ ਸਾਹਿਬ, ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜੇ ਅਸੀਂ ਗੱਲ ਕਰੀਏ ਮੌਜੂਦਾ ਸਰਕਾਰਾਂ ਦੀ ਗੱਲ ਕਰੀਏ ਜਾਂ ਪੁਰਾਣੀਆਂ ਸਰਕਾਰਾਂ ਜਿਹੜੀਆਂ ਪੰਜਾਬ 'ਚ ਰਹੀਆਂ, ਤੁਹਾਨੂੰ ਕੀ ਲੱਗਦਾ ਜਿਹੜਾ ਇੱਕ ਮੀਡੀਆ ਪੰਜਾਬ ਨੂੰ ਬਦਨਾਮ ਕਰਨ ਤੇ ਲੱਗਿਆ? ਜੇ ਗੱਲ ਕਰੀਏ, ਹਮੇਸ਼ਾ ਅਸੀਂ ਟੈਲੀਵਿਜ਼ਨਾਂ ਤੇ ਇਹੀ ਦੇਖਦੇ ਹਾਂ ਖਬਰਾਂ, ਪੰਜਾਬ 'ਚ ਐ ਹੋ ਗਿਆ, ਪੰਜਾਬ 'ਚ ਐ ਹੋ ਗਿਆ। ਸਾਨੂੰ ਬਾਹਰਲੀ ਸਟੇਟਾਂ ਦੇ ਵਿੱਚ ਕਦੇ ਸੁਣਨ ਨੂੰ ਨਹੀਂ ਆਉਂਦਾ। ਪੰਜਾਬ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ?
ਪੰਜਾਬ ਨੂੰ ਬਦਨਾਮ ਇਸ ਕਰਕੇ ਕੀਤਾ ਜਾ ਰਿਹਾ, ਇਹਨੂੰ ਮਾਰਿਆ ਕੁੱਟਿਆ ਦੱਬਿਆ ਇਸ ਕਰਕੇ ਜਾ ਰਿਹਾ ਕਿਉਂਕਿ ਤਗੜੇ ਬਾਹਲੇ ਨੇ, ਪੰਜਾਬ ਵਾਲੇ ਤਗੜੇ ਬਹੁਤ ਨੇ, ਇਹ ਮਾਰ ਝੱਲ ਜਾਂਦੇ ਆ। ਇਹਨਾਂ ਨੇ ਕਿੱਡੀ ਕਿੱਡੀ ਮਾਰਾਂ ਝੱਲ ਲਈਆਂ, ਇੱਕ ਸਿੰਘ ਵੀ ਰਹਿ ਗਿਆ, ਘੋੜਿਆਂ ਤੇ ਵੀ ਰਹਿ ਲਏ, ਫਿਰ ਵੀ ਨਹੀਂ ਖਤਮ ਹੋਏ। ਖਤਮ ਕਰਨ ਤੇ ਜ਼ੋਰ ਲਾਇਆ ਪਿਆ ਇਹਨਾਂ ਨੇ, ਅੱਜ ਦਾ ਥੋੜੀ ਲੱਗਿਆ ਹੋਇਆ, ਪਹਿਲਾਂ ਦੀ ਲੱਗਿਆ ਹੋਇਆ, ਹੁਣ ਵੀ ਇਹਨਾਂ ਨੇ ਪੂਰਾ ਲਾਇਆ ਹੋਇਆ, ਪਰ ਫਿਰ ਵੀ ਕਿਤੇ ਕਿਤੇ ਸਮਾਂ ਬਣ ਜਾਂਦਾ ਤਾਂ ਸਾਨੂੰ ਇਹਨਾਂ ਦੀ ਹੈਲਪ ਕਰਨੀ ਪੈਂਦੀ, ਸਾਡੀ ਤਾਂ ਇਹਨਾਂ ਨੇ ਕਦੇ ਕੀਤੀ ਨਹੀਂ ਹੈਗੀ। ਤੇ ਇਹਨਾਂ ਨੂੰ ਚਾਹੀਦਾ ਵਾ ਕਿ ਜਿਹੜਾ ਬੰਦਾ ਸੱਚਾ ਵਾ, ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਵਾ, ਜਿਹੜੀ ਕੌਮ ਦੇ ਉੱਤੇ, ਉਹਨਾਂ ਦਾ ਸਾਥ ਦਈਏ ਸਾਰੇ ਨੂੰ। ਚਲੋ ਬਹੁਤ ਲੋਕ ਨੇ, ਨੜਿਨਵੇਂ ਪਰਸੈਂਟ ਸਾਥ ਦੇਣੇ ਵਾਲੇ ਨੇ, ਸਾਡੇ ਦੁਸ਼ਮਣ ਬਾਹਲੇ ਨਹੀਂ ਹੈਗੇ, ਇੱਕ ਦੋ ਪਰਸੈਂਟ ਹੀ ਨੇ, ਉਹ ਵੀ ਸਾਡੇ ਆਪਣੇ ਹੀ ਹੋਣਗੇ। ਬਗਾਨਿਆਂ ਨੂੰ ਤਾਂ ਸਾਡਾ ਸਤਿਕਾਰ ਕਰਦੇ ਆ, ਉਹ ਤਾਂ ਸਾਰੀ ਕੌਮ ਸਾਰੀ ਦੁਨੀਆ ਸਤਿਕਾਰ ਕਰਦੀ ਆ ਸਿੱਖ ਪੰਥ ਦਾ। ਸਾਡੇ ਆਪਣੇ ਵਿੱਚ ਗਲਤ ਵੜੇ ਹੋਏ ਨੇ ਕੁਛ, ਉਹ ਪਤਾ ਨਹੀਂ ਕੀ ਗੱਲ ਆ, ਉਹੀ ਥੋੜਾ ਜਿਹਾ ਘਾਲਾ ਮਾਲਾ ਚੱਲਦਾ। ਇਹ ਗੱਲਾਂ ਕਲੀਅਰ ਕਰ ਦੇਣ ਮਹਾਰਾਜ ਤਾਂ ਸਾਨੂੰ ਬਹੁਤ ਸ਼ਾਂਤੀ ਆ। ਅਸੀਂ ਤਾਂ ਮਹਾਰਾਜ ਦੀ ਕਿਰਪਾ ਨਾਲ ਨਾਮ ਜਪਣਾ, ਬਾਣੀ ਪੜ੍ਹਨੀ ਆ, ਅਸੀਂ ਸ਼ਾਸਤਰ ਚਲਾਉਣੇ ਨਹੀਂ ਹੈਗੇ, ਸ਼ਾਸਤਰਾਂ ਦੀ ਸੇਵਾ ਕਰਨੀ ਆ, ਮਹਾਰਾਜ ਨੂੰ ਖੁਸ਼ ਕਰਨਾ, ਬਸ ਦਰਸ਼ਨ ਕਰਨੇ ਆ ਉਹਨਾਂ ਦੇ, ਭਗਤੀ ਕਰਨੀ ਆ, ਉਹਨਾਂ ਦੇ ਹੁਕਮ 'ਚ ਰਹਿਣਾ ਵਾ, ਹੰਕਾਰ ਨਹੀਂ ਕਰਨਾ, ਜੰਗਾਂ ਯੁੱਧਾਂ ਨਹੀਂ, ਮਾਰ ਕਟਾਈ ਨਹੀਂ ਕਰਨੀ, ਜਾਤਾਂ ਪਾਤਾਂ ਦੇ ਨਾਂ ਤੇ। ਆ ਜਿਹੜੀ ਸਰਕਾਰਾਂ ਦੀ, ਚਲੋ ਸਰਕਾਰ ਇੱਕ ਨਾ ਸਹੀ ਵੀ ਹੋ ਸਕਦੀ ਹੈ, ਗਲਤ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਕਿਸੇ ਦੇ ਉੱਤੇ ਜ਼ਿੰਮੇਵਾਰੀ ਪੈ ਜਾਂਦੀ ਆ ਫਿਰ ਉਹਨੂੰ ਆਪਾਂ ਸਾਰੇ ਉਹਦੇ ਤੇ ਦੋਸ਼ ਲਾ ਦਿੰਦੇ ਆ। ਲਾਉਂਦੇ ਆ ਕਿ ਨਹੀਂ ਲਾਉਂਦੇ? ਉਹ ਵੀ ਉਹ ਗਲਤ ਆ, ਮੋਦੀ ਸਰਕਾਰ ਆ, ਫਲਾਣੇ ਸਰਕਾਰ, ਉਹ ਬਣਾਈਆਂ ਵੀ ਤਾਂ ਤੁਸੀਂ ਨੇ। ਤੁਸੀਂ ਤਿਆਰੀ ਕਰੋ, ਤੁਸੀਂ ਕਿਉਂ ਮਸ਼ੀਨਾਂ ਮਸ਼ੂਨਾਂ ਦੇ ਚੱਕਰਾਂ 'ਚ ਪਏ ਹੋ ਯਾਰ? ਅੱਜ ਕੱਲ ਤਾਂ ਟੈਕਨੋਲੋਜੀ, ਤੁਸੀਂ ਮੰਨ ਲਓਗੇ ਕਿ ਜਿਹੜੀ ਮੈਂ ਵੋਟ ਦੇ ਉੱਤੇ ਕਹਿਣਾ ਵੀ ਜਿਹੜੀ ਵੋਟ ਤੁਸੀਂ ਕਾਂਗਰਸ ਨੂੰ ਪਾਈ ਹੈ ਜਾਂ ਕਿਸੇ ਵੀ ਪਾਰਟੀ ਨੂੰ ਪਾਈ ਹੈ ਜਾਂ ਕਿਤੇ ਵੀ ਬਟਨ ਦੱਬਿਆ ਵੋਟ ਦੇ ਵਿੱਚ, ਉਹ ਉੱਥੇ ਜਾਊਗੀ, ਕੀ ਪ੍ਰੂਫ ਆ?
ਹੂੰ ਹੂੰ
ਕੋਈ ਪ੍ਰੂਫ ਹੈ ਇਹਦਾ? ਇਹਦਾ ਪ੍ਰੂਫ ਚਾਹੀਦਾ ਵਾ ਮੇਨ ਤਾਂ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਜਿਹੜਾ ਪੁਰਾਤਨ ਪਹਿਲਾਂ ਦੇ ਸਮੇਂ ਤੋਂ ਆਪਣਾ ਚੱਲਦਾ ਆ ਰਿਹਾ ਸੀਗਾ ਬੈਲਟ ਪੇਪਰ, ਕੀ ਕਹਿੰਦੇ ਆ, ਬੈਲਟ ਪੇਪਰ ਦੇ ਵਿੱਚ ਉਹਦੇ ਨਾਲ ਵੋਟ ਪਾਓ ਨਾ, ਉਹਦੇ ਨਾਲ ਸਾਨੂੰ ਕੋਈ ਸ਼ੱਕ ਨਹੀਂ ਹੈਗਾ ਹਾਂ ਵੀ ਜਿਹੜੀ ਮਰਜ਼ੀ ਸਰਕਾਰ ਬਣੇ, ਪਰ ਇਨਸਾਫ ਕਰੋ, ਮੇਨ ਗੱਲ ਆ ਜਿਹੜੀ।
ਬੈਲਟ ਬੈਲਟ
ਹਾਂ, ਜਿੱਤੋ ਜੰਗਾਂ ਜਿੱਤੋ, ਜੋ ਮਰਜ਼ੀ ਕਰੋ, ਰਾਜ ਕਰੋ, ਆਪਦਾ ਪੈਸੇ ਕਮਾਓ, ਇਕੱਠੇ ਕਰੋ, ਦੇਸ਼ ਦੇ ਨੰਬਰ ਇੱਕ ਬਣ ਜਾਓ ਤੁਸੀਂ ਪੈਸੇ ਵਾਲੇ, ਕੋਈ ਚੱਕਰ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਪੈਸਾ ਥੋੜੀ ਲੈਣਾ, ਮਹਾਰਾਜ ਸਾਨੂੰ ਮਾਇਆ ਤੋਂ ਦੂਰ ਕੀਤਾ ਵਾ, ਮਾਇਆ ਤਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿੰਦੀ ਹੈ। ਇਹਦਾ ਆਪ ਇਹਨੇ ਹੁਕਮ ਕੀਤਾ, ਗੁਰੂ ਗੋ- ਬੇਨਤੀ ਕੀਤੀ ਗੁਰੂ ਨਾਨਕ ਦੇਵ ਜੀ ਨੂੰ, ਕਹਿੰਦੇ ਮਹਾਰਾਜ ਮੈਨੂੰ ਆਪਣੇ ਘਰ 'ਚ ਬਖਸ਼ੋ, ਆਉਣ ਦੋ, ਚਰਨ ਪਾਉਣ ਦੋ। ਮਹਾਰਾਜ ਕਹਿੰਦੇ ਨਹੀਂ ਨਹੀਂ ਨਹੀਂ, ਤੈਨੂੰ ਨਹੀਂ ਬਾਲਣਾ ਹਜੇ। ਤੇ ਮਹਾਰਾਜ ਨੇ ਫਿਰ ਪੰਜ- ਆਪਣੇ ਪੰਜਵੇਂ ਚੌਥੇ ਮਹਾਰਾਜ ਨੇ ਆਪਣੇ ਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਫੇਰ ਇਹਦੀ ਉੱਥੇ ਐਂਟਰੀ ਹੋਈ ਹੈ। ਮਾਇਆ ਤਾਂ ਸਾਡਾ, ਮਾਇਆ ਨਾਲ ਸਾਡਾ ਲਿੰਕ ਕੋਈ ਨਹੀਂ ਹੈਗਾ। ਇਹ ਮਾਇਆ ਕਮਾ ਲੈਣ, ਪਰ ਘੱਟੋ ਘੱਟ ਸੱਚ ਤੇ ਚੱਲਣ, ਆਪਦੇ ਵਧੀਆ ਕਾਨੂੰਨ ਬਣਾ ਦੇਣ, ਪੱਕੇ ਕਾਨੂੰਨ ਬਣਾ ਦੇਣ, ਕੋਈ ਤਰੀਕਾਂ ਦੇ ਵਿੱਚ ਸਾਨੂੰ ਉਲਝਣਾ ਨਾ ਪਵੇ, ਮਰਨਾ ਨਾ ਪਵੇ, ਧੱਕੇ ਨਾ ਖਾਣੇ ਪੈਣ। ਤੇ ਜਿਹੜੇ ਵੀ ਪੋਪੂਲੇਸ਼ਨ ਆ, ਪੀਪਲ ਆ ਜਾਂ ਲੋਕ ਨੇ ਵਿਚਾਰੇ, ਉਹਨਾਂ ਦੀ ਜਨਤਾ ਦਾ ਸਾਥ ਦਿਓ। ਇੱਕ ਧਰਮ ਇੱਕ ਜਾਤ ਸਾਰਿਆਂ ਦੀ ਇੱਕ, ਉਹਨਾਂ ਨੂੰ ਵਿਤਕਰੇ ਨਾ ਪਾਓ, ਛੋਟਾ ਬੜਾ ਨਾ ਸਮਝੋ, ਆਪਣੇ ਸਾਰਿਆਂ ਨੂੰ ਗੁਰੂ ਘਰ ਦੇ ਨਾਲ ਆਪੋ ਆਪਣੇ ਉਹਨਾਂ ਨੂੰ ਮਜ਼ਹਬਾਂ ਦੇ ਨਾਲ ਜੋੜਨ 'ਚ ਪੈਸਾ ਖਰਚ ਕਰੋ। ਯਾਰ ਅਸੀਂ ਤੁਹਾਡੀਆਂ ਸੜਕਾਂ ਤੋਂ ਕੁਝ ਨਹੀਂ ਲੈਣਾ, ਤੁਸੀਂ ਜੋ ਕਰਨਾ ਆਪਦੀ ਫੈਕਟਰੀਆਂ ਬਣਾਓ, ਜੋ ਮਰਜ਼ੀ ਕਰੋ, ਪਰ ਘੱਟੋ ਘੱਟ ਜਿਹੜੇ ਵਿਚਾਰੇ ਜਨਤਾ ਉਹਨੂੰ ਤਾਂ ਉਹਨੂੰ ਤਾਂ ਵਿਚਾਰੀ ਨੂੰ ਸੰਭਾਲ ਲਓ। ਉਹਦਾ ਤੁਹਾਡੇ ਤੁਸੀਂ ਮਹਿੰਗਾ ਕਰ ਦਿਓ, ਤੁਸੀਂ ਤੇਲ ਦੋ ਸੌ ਰੁਪਏ ਲੀਟਰ ਕਰ ਦਿਓ, ਯਾਰ ਅਸੀਂ ਫੇਰ ਵੀ ਪਾਉਣਾ ਵਾ। ਅਸੀਂ ਐ ਨਹੀਂ ਕਹਾਂਗੇ ਗੱਡੀਆਂ ਖੜਾਤੀਆਂ ਜੀ ਅਸੀਂ ਨਹੀਂ ਚਲਾਉਣੀਆਂ, ਤੁਸੀਂ ਪੰਜ ਸੌ ਰੁਪਏ ਕਰ ਦਿਓ, ਫਿਰ ਵੀ ਚਲਾਉਣਾ ਪੈਣਾ, ਪਰ ਤਰਸ ਕਰੋ ਮਾੜਾ ਮੋਟਾ, ਗਰੀਬਾਂ ਦੇ ਤਰਸ ਕਰੋ। ਇੰਡੀਆ ਦੀ ਜਿਹੜੀ ਆਪਣੀ ਕੌਮ ਆ, ਸਿੱਖ ਪੰਥ ਆ, ਇੰਡੀਆ ਦੀ ਜਨਤਾ ਬਹੁਤ ਗਰੀਬ ਹੋ ਚੁੱਕੀ ਆ ਬਹੁਤ। ਤੁਸੀਂ ਸਾਰਾ ਕੁਝ ਇੰਨਾ ਬਰਬਾਦ ਕਰਤਾ, ਕੁਝ ਬਣਾ ਕੇ ਦਿਖਾਈਦਾ ਹੁੰਦਾ ਵਾ। ਜੇ ਕੁਝ ਹੱਥ ਦੇ ਵਿੱਚ ਹੋਵੇ ਨਾ ਤੇ ਸਾਡੇ ਹੱਥ 'ਚ ਦੇ ਦਿਓ ਕੁਝ, ਇੱਕ ਜ਼ਿਲ੍ਹਾ, ਇੱਕ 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 ਸ਼ਹਿਰ, ਇੱਕ ਪਿੰਡ, ਕੁਝ ਦੇ ਦਿਓ, ਅਸੀਂ ਵੀ ਸੁਧਾਰ ਕੇ ਦਿਖਾ ਦਾਂਗੇ, ਫੜਾ ਦਿਓ, ਹੁਕਮ ਲਾ ਹੁਕਮ ਦੇ ਦਾਂਗੇ ਵੀ ਆਹ ਕਰਨਾ, ਮਹਾਰਾਜ ਦਾ ਹੁਕਮ ਆ, ਤੇ ਉਹਨਾਂ ਨੂੰ ਚਲਾਓ ਆਪਣੇ ਉੱਤੇ ਬਸ, ਹੋਰ ਕੀ। ਆਪਾਂ ਕਿਹੜਾ ਆਪਦੀ ਗੱਲ ਕਰਨੀ ਹੈ ਇਹਦੇ ਵਿੱਚ? ਕੋਈ ਮਨ ਮਨ ਦੀ ਇੱਛਾ ਨਹੀਂ ਪੂਰੀ ਹੋਣੀ, ਗੁਰੂ ਦੀ ਇੱਛਾ ਪੂਰੀਆਂ ਕਰਨੀਆਂ ਨੇ। ਆਪਦੀ ਤਾਂ ਆਸ ਰੱਖਣੀ ਹੈ, ਇੱਕ ਦਰਸ਼ਨ ਕਰਨ ਦੀ ਰੱਖਣੀ ਹੈ, ਮਹਾਰਾਜ ਦੇ ਦਰਸ਼ਨ ਹੋ ਜਾਣ ਬਸ।
ਪਰ ਭਾਈ ਸਾਹਿਬ, ਜੇ ਗੱਲ ਕੀਤੀ ਜਾਏ, ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ, ਪੰਜਾਬ 'ਚ ਸਰਕਾਰ ਕਾਂਗਰਸ ਸਰਕਾਰ ਹੈ, ਆਮ ਆਦਮੀ ਪਾਰਟੀ ਹੁਣ ਪਿਛਲੇ ਅਠਾਰਾਂ ਉੱਨੀ ਮਹੀਨੇ ਹੋ ਗਏ ਨਵੀਂ ਪਾਰਟੀ ਆਈ ਸੀਗੀ ਔਰ ਲੋਕਾਂ ਵਿੱਚ ਬਹੁਤ ਵੱਡਾ ਇੱਕ ਭਰੋਸਾ ਅ, ਜਤਾਇਆ ਸੀਗਾ ਕਿ ਹਾਂ ਅਸੀਂ ਐਂ ਕਰ ਦਾਂਗੇ। ਸੋ ਕਿਤੇ ਨਾ ਕਿਤੇ ਜੇ ਗੱਲ ਕਰੀ, ਸਰਕਾਰਾਂ ਦੇ ਵਾਅਦੇ ਸੀਗੇ ਕਿ ਸਾਡੇ ਸਾਡੀ ਸਰਕਾਰ ਜਦੋਂ ਆਊਗੀ ਜ਼ੀਰੋ ਪਰਸੈਂਟ ਕਰਪਸ਼ਨ ਤੇ ਸੌ ਪਰਸੈਂਟ ਡਿਵੈਲਪਮੈਂਟ ਹੋਏਗੀ ਔਰ ਸਾਡੀ ਸਰਕਾਰ ਦੇ ਸਮੇਂ ਦੇ ਵਿੱਚ ਕਿਸੇ ਨੂੰ ਸੜਕਾਂ ਦੇ ਧਰਨੇ ਨਹੀਂ ਲਾਉਣੇ ਪੈਣਗੇ। ਤੁਸੀਂ ਦੇਖੋ ਕਿੰਨੇ ਧਰਨੇ ਲਾਉਣੇ ਪੈ ਰਹੇ ਆ, ਟੀਚਰਸ ਉਹਨਾਂ ਨੂੰ ਕੁੱਟ ਪੈ ਰਹੀ ਹੈ, ਲਾਠੀ ਚਾਰਜ ਹੋ ਰਿਹਾ, ਮੋਹਾਲੀ ਬੰਦੀ ਸਿੰਘਾਂ ਦਾ ਮੋਰਚਾ। ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਪੰਦਰਾਂ ਚ ਸਰਬੱਤ ਖਾਲਸੇ ਦੇ ਵਿੱਚ ਦੋ ਹਜ਼ਾਰ ਪੰਦਰਾਂ ਚ ਜਥੇਦਾਰ ਹਵਾਰਾ ਸਾਹਿਬ ਨੂੰ ਆਪਣਾ ਖਾਲਸਾ ਜਥ ਬਣਾਇਆ ਸੀਗਾ।
ਹਾਂਜੀ।
ਅੱਜ ਉਹ ਜੇਲ੍ਹਾਂ ਕੱਟ ਰਹੇ ਆ, ਚੌਦਾਂ ਸਾਲ ਦੀ ਜੇਲ੍ਹ ਹੁੰਦੀ ਹੈ, ਪਰ ਦੁੱਗਣੀ ਜੇਲ੍ਹ ਕੱਟ ਚੁੱਕੇ ਆ, ਅਠਾਈ ਸਾਲ, ਕੋਈ ਤੀਹ ਸਾਲ। ਸਰਕਾਰਾਂ ਛੱਡ ਨਹੀਂ ਰਹੀਆਂ ਬੰਦੀ ਸਿੰਘਾਂ ਨੂੰ। ਕੀ ਗੱਲ, ਉਹ ਇਨਸਾਨ ਨਹੀਂ?
ਚਲੋ, ਸਾਡੇ ਬਹੁਤ ਜ਼ਿਆਦਾ ਸਤਿਕਾਰਯੋਗ ਜਗਤਾਰ ਸਿੰਘ ਹਵਾਰਾ ਜੀ ਨੇ, ਤੋ ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ, ਆਸਾਂ ਨੇ ਕਿ ਚਲੋ ਜਲਦੀ ਬਾਹਰ ਆ ਕੇ ਆਪਣੀ ਕੌਮ ਦੀ ਬਾਗਡੋਰ ਸੰਭਾਲਣ, ਕਿਉਂਕਿ ਉਹਨਾਂ ਦਾ ਹੱਕ ਆ, ਸੰਤ ਭਿੰਡਰਾਂ ਵਾਲਿਆਂ ਦਾ ਹੱਕ ਸੀਗਾ ਕੌਮ ਦੇ ਉੱਤੇ। ਤੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ ਜਾਂ ਸੇਵਾ ਕੀਤੀਆਂ, ਸੇਵਾਵਾਂ ਨਿਭਾਈਆਂ ਨੇ, ਸ- ਉਹਨਾਂ ਨੇ ਸੱਚ ਹੀ ਮੰਗੇ। ਉਹਨਾਂ ਨੇ ਕਿ ਜਿਹੜੀ ਗੱਲ ਹੁਣ ਅਸੀਂ ਕਹੀ ਆ ਵੀ ਜਨਤਾ ਦਾ ਭਲਾ ਕਰ ਦੋ, ਉਹਦੇ ਵਿੱਚ ਵੀ ਜਿਹੜੇ ਮ, ਸੰਤ ਭਿੰਡਰਾਂ ਵਾਲਿਆਂ ਦੇ ਵੀ ਜਿਹੜੇ ਉਹਨਾਂ ਨੇ ਆਪਣਾ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਇਦਾਂ ਦੀ ਕੁਛ ਸੀਗਾ ਵੀ ਇਹਨਾਂ ਨੂੰ ਬਚਾਓ, ਇਹਨਾਂ ਦੀ ਰੱਖਿਆ ਕਰੋ, ਇਹੀ ਆ। ਹਾਂ, ਗੁਰਧਾਮਾਂ ਦੇ ਉੱਤੇ ਜਿੰਨੇ ਵੀ ਗੁਰੂ ਧਾਮ ਨੇ, ਤੁਸੀਂ ਕਾਨੂੰਨ ਲਾਗੂ ਕਰਨਾ, ਤੁਸੀਂ ਤੁਹਾਡੇ ਕਿਹੜਾ ਕੁਝ ਪੱਲਿਓਂ ਜਾਣਾ ਵਾ? ਤੁਸੀਂ ਕਾਨੂੰਨ ਲਾਗੂ ਕਰ ਦਿਓ ਵੀ ਗੁਰਧਾਮਾਂ ਦੇ ਉੱਤੇ ਕੋਈ ਵੀ ਤਰ੍ਹਾਂ ਦਾ ਨਸ਼ੇ ਦੀ ਦੁਕਾਨ ਦਸ ਕਿਲੋਮੀਟਰ ਤੇ, ਪੰਜ ਕਿਲੋਮੀਟਰ ਤੇ, ਵੱਡਾ ਗੁਰਦੁਆਰਾ ਸਾਹਿਬ ਤਾਂ ਦਸ ਕਿਲੋਮੀਟਰ ਤੇ ਨਾ ਹੋਵੇ ਤੇ ਛੋਟਾ ਤਾਂ ਇੱਕ ਦੋ ਕਿਲੋਮੀਟਰ ਤੇ ਨਾ ਹੋਵੇ। ਇਹ ਜਿਹਾ ਸਾਡਾ ਸਾਰਿਆਂ ਦਾ ਫਾਇਦਾ ਸੋਚਣਾ ਚਾਹੀਦਾ ਵਾ। ਜਿਹੜੀ ਆਪਣੇ ਜਗਤਾਰ ਸਿੰਘ ਹਵਾਰਾ ਜੀ ਨੇ, ਇਹਨਾਂ ਨੂੰ ਨਜਾਇਜ਼ ਤੌਰ ਤੇ ਇਹਨਾਂ ਨੇ ਇੱਕ ਤਰ੍ਹਾਂ ਦਾ ਬੰਦ ਕੀਤਾ ਹੋਇਆ ਧੱਕੇ ਨਾਲ ਹੀ, ਮਤਲਬ ਜ਼ਬਰਦਸਤੀ। ਤੇ ਕਿਉਂਕਿ ਇਦਾਂ ਤਾਂ ਬਹੁਤ ਆਪਣੇ ਇੰਡੀਆ ਦੇ ਵਿੱਚ ਆਪਣੇ ਜਿਹੜੇ ਜਿਨ੍ਹਾਂ ਦੀ ਫੋਟੋ ਨੋਟ ਤੇ ਲੱਗੀ ਹੁੰਦੀ ਆ, ਉਹਨਾਂ ਨੂੰ ਵੀ ਕਿਸੇ ਨੇ ਮਾਰਤਾ ਸੀਗਾ। ਤੇ ਆਪਣੇ ਇੰਦਰਾ ਗਾਂਧੀ ਨੂੰ ਵੀ ਚਲੋ ਮਜਬੂਰੀ ਦੇ ਵਿੱਚ ਜਦੋਂ ਉਹਨਾਂ ਨੇ ਅਕਾਲ ਤਖਤ, ਸਾਡੇ ਪਿਓ ਦਾ ਤਖਤ, ਹੁਣ ਆ ਹਜੂਰ ਸਾਹਿਬ ਆ, ਇਹਦੇ ਤੇ ਜੇ ਕੋਈ ਬੰਦਾ ਬੇਅਦਬੀ ਕਰੂਗਾ ਅਸੀਂ ਤਾਂ ਮਾਰਾਂਗੇ ਭਾਈ। ਸਾਡੇ ਮਹਾਰਾਜ ਦਾ ਘਰ, ਅਸੀਂ ਤਾਂ ਆਪਦੀ ਗੁਰਦੁਆਰਾ ਸਾਹਿਬ ਤੇ ਬੈਠੇ ਸੇਵਾ ਸਿਮਰਨ ਕਰਦੇ ਆ। ਸਾਡੇ ਗੁਰੂ ਸ- ਗੁਰੂ ਗੁਰੂ ਸਾਹਿਬ ਦੇ ਤਖਤ ਦੇ ਉੱਤੇ ਕੋਈ ਕਿਵੇਂ ਹਮਲਾ ਕਰ ਸਕਦਾ, ਕਿਵੇਂ ਢਾਹ ਸਕਦਾ? ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਨੂੰ ਹੀ ਮਾਰਤਾ ਸਮਝ ਲਓ, ਤੁਸੀਂ ਤਖਤ ਨਹੀਂ ਢਾਇਆ, ਸਾਰੀ ਕੌਮ ਹੀ ਮਾਰਤੀ। ਜੇ ਕੌਮ ਮਾਰੂਗੀ ਤਾਂ ਬਦਲਾ ਤਾਂ ਲਊਗੀ ਭਾਈ। ਤੁਸੀਂ ਜੜਾਂ ਨਾਲ ਕਿਉਂ ਪੰਗੇ ਲੈਂਦੇ ਹੋ? ਤੁਸੀਂ ਟਾਹਣੀਆਂ ਟਾਹਣੀਆਂ ਖਰੀਦੀਆਂ ਹੋਈਆਂ ਨੇ, ਵਧੀਆ ਕੰਮ ਚਲਾਈ ਜਾਓ ਆਪਣਾ, ਤੇ ਸਾਡੇ ਸਾਡੇ ਨਾਲ ਵੈਰ ਜਮਾ ਹੀ ਨਾ ਕਰੋ, ਕਿਉਂਕਿ ਕਹਿੰਦੇ ਖਾਲਸਾ ਆਪ ਨਿਰਵੈਰ ਆ। ਸਾਡਾ ਕਿਸੇ ਨਾਲ ਵੈਰ ਹੀ ਨਹੀਂ ਹੈਗਾ। ਸਾਡੇ ਤਾਂ ਵੈਰੀ ਬਾਹਰੋਂ ਆਉਂਦੇ ਸੀ, ਕਿਸੇ ਤੇ ਵੈਰ ਕਰਦੇ ਆ? ਸਾ- ਦੁਸ਼ਮਣੀ ਕਰਦੇ ਆ? ਨਹੀਂ ਕਰਦੇ, ਕਦੇ ਵੀ ਨਹੀਂ ਕਰਦੇ। ਕਿਉਂ? ਮਹਾਰਾਜ ਕਹਿੰਦੇ ਆ, ਇੱਕ ਓੰਕਾਰ ਸਤਨਾਮ, ਜਿਹੜਾ ਨਾਮ ਆ ਉਹ ਸੱਤ ਆ, ਸੱਚਾ ਵਾ, ਅਟਲ ਆ, ਉਹ ਜਪਣਾ ਵਾ ਨਾਮ। ਸਤਨਾਮ ਕਰਤਾ ਪੁਰਖ, ਉਹ ਕਰਤਾ ਵਾ ਜਿਹੜਾ ਉਹ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ। ਨਿਰਭਉ ਨਿਰਵੈਰ, ਉਹ ਨਿਰਭਉ ਆ, ਕਿਉਂਕਿ ਉਹਦੇ ਜੇ ਨਿਰਭਉ ਨੂੰ ਜਪਾਂਗੇ ਤਾਂ ਅਸੀਂ ਵੀ ਨਿਰਭਉ ਹੋ ਜਾਵਾਂਗੇ। ਜੇ ਨਿਰਵੈਰ ਜਪਾਂਗੇ ਅਸੀਂ ਵੀ ਨਿਰਵੈਰ, ਸਾਡਾ ਵੀ ਕੋਈ ਵੈਰ ਨਹੀਂ ਹੋਊਗਾ। ਸਾਡੇ ਵੈਰੀ ਬਹੁਤ ਹੋਣਗੇ ਪਰ ਸਾਡਾ ਕਿਸੇ ਨਾਲ ਵੈਰ ਨਹੀਂ ਹੋਣਾ। ਇੱਥੇ ਸਾਡੇ ਨਾਲ ਇਹੀ ਹੋ ਰਿਹਾ, ਸਾਡਾ ਕਿਸੇ ਨਾਲ ਵੈਰ ਨਹੀਂ। ਸਾਡਾ ਸਾਡੇ ਵੱਲੋਂ ਦਿੱਲੀ ਦੇ ਵਿੱਚ ਕੋਈ ਨ- ਰੱਬ ਨਾ ਕਰੇ ਕੋਈ ਪਾਣੀ ਨਾ ਹੋਵੇ, ਕੁਝ ਨਾ ਹੋਵੇ, ਕੋਈ ਚੱਕਰ ਪੈ ਜੇ, ਪੰਜਾਬ ਵਾਲੇ ਪਹਿਲਾਂ ਭੱਜੇ ਜਾਣਗੇ, ਚਾਹੇ ਬੰਬੇ ਚ ਹੋਵੇ, ਜਿੱਥੇ ਮਰਜ਼ੀ। ਹੁਣ ਤਾਂ ਪਤਾ ਲੱਗੇ ਵੀ ਕੋਈ ਬੰਦਾ ਦੁਖੀ ਆ, ਇਹ ਤਾਂ ਜਦੀ ਭੱਜ ਟੁੱਟ ਕੇ ਪੈਂਦੇ ਵੀ ਸੇਵਾ ਮਿਲ ਗਈ ਬਾਈ, ਸੇਵਕ ਕੋ ਸੇਵਾ ਬਣ ਆਈ। ਇੱਥੇ ਨਾ ਇਹ ਪੈਸੇ ਦੇਖਦੇ ਆ, ਨਾ ਲਾਲਚ ਕਰਦੇ ਆ, ਨਾ ਬਣਨ ਦਾ ਕੁਛ, ਨਾ ਨਾਂ ਕਮਾਉਣ ਦਾ। ਬਹੁਤ ਸੰਗਤਾਂ ਨੇ ਜਿਹੜੀਆਂ ਗੁਪਤ ਸੇਵਾ ਕਰਦੀਆਂ ਨੇ ਤੇ ਕਰਦੀਆਂ ਰਹਿਣਗੀਆਂ। ਕੋਈ ਗੁਰੂ ਗੋ- ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਐਸਾ ਲਾਇਆ, ਉਹ ਸਾਰੀ ਜ਼ਿੰਦਗੀ ਦੁ- ਦੁ- ਮੁੱਕਣਾ ਹੀ ਨਹੀਂ ਸਾਡੇ ਦੇਖਦੇ ਤਾਂ। ਜਦੋਂ ਧਰਤੀ ਵੀ ਨਾਸ਼ ਹੋ ਗਈ ਉਦੋਂ ਵੀ ਚੱਲਦਾ ਹੀ ਹੋਊਗਾ ਜੀਵ ਜਿਹੜੇ ਬਚੇ ਹੋਣਗੇ।
ਸੋ ਇਹ ਸਨ ਸਾਡੇ ਨਾਲ ਅ, ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਨਾਂ ਦਿਲਪ੍ਰੀਤ ਸਿੰਘ, ਔਰ ਬਹੁਤ ਅੱਛੇ ਵਿਚਾਰ ਕੀਤੇ। ਕੁਝ ਸੱਚ ਤੇ ਪਹਿਰੇ ਦੇਣ ਦੀ ਕੋਸ਼ਿਸ਼ ਅਸੀਂ ਕੀਤੀ ਔਰ ਇਹਨਾਂ ਨੇ ਵੀ ਕੀਤੀ, ਬਹੁਤ ਸੱਚੀਆਂ ਗੱਲਾਂ ਕੀਤੀਆਂ। ਕਿਤੇ ਨਾ ਕਿਤੇ ਅ, ਗੱਲਾਂ ਇਹ ਅਮਲ ਕਰਨ ਵਾਲੀਆਂ ਵੀ ਹੈਗੀਆਂ ਸਾਡੇ ਯੂਥ ਦੇ ਵਿਚਕਾਰ। ਸੋ ਅਸੀਂ ਖੜੇ ਸੀ ਧਰਤੀ ਅ, ਹਜੂਰ ਸਾਹਿਬ ਦੇ, ਜਿੱਥੇ ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਏ ਸੀਗੇ। ਬੜੀ ਪਵਿੱਤਰ ਥਾਂ ਹੈ, ਬੜਾ ਪਵਿੱਤਰ ਸਥਾਨ ਹੈ। ਸੋ ਤੁਹਾਡੇ ਨਾਲ ਜੁੜਦੇ ਰਹਾਂਗੇ, ਤਦ ਤੱਕ ਲਈ ਧੰਨਵਾਦ ਜੀ।
ਠੀਕ।